ਉਹ ਸਮੁੰਦਰੀ ਸੀ ਮਹਾਰਾਜ ਦਾ ਵਾਅਦਾ ਸੀ ਦੁਸ਼ਟ ਦਮਨ ਮਹਾਰਾਜ ਨਾਲ ਵੀ ਉਹ ਕਲਯੁਗ ਦਾ 5000 ਵਰ੍ਹਾ ਬਤੀਤ ਹੋ ਗਿਆ ਤੇ ਫਿਰ ਗੁਰੂ ਨਾਨਕ ਦੇਵ ਸਾਹਿਬ ਅਵਤਾਰ ਧਾਰਨਗੇ, ਉਹਨਾਂ ਦੀ ਨੌਵੀਂ ਜੋਤ ਪੁਰਖਾ ਅਸੀਂ ਜਾਵਾਂਗੇ, ਫਿਰ ਤੈਨੂੰ ਮਾਤ ਲੋਕ ਸੱਦਾਂਗੇ। ਆਓ, ਉਸ ਦੁਸ਼ਟਾਂ ਨੂੰ ਖਤਮ ਕਰਨ ਬਾਅਦ ਦੁਸ਼ਟ ਦਮਨ ਉਹਨੂੰ ਵਿਮਾਨ ਲਿਜਾ ਕੇ ਸੱਚਖੰਡ 'ਚ ਬੁਲਾਇਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ, ਡੰਡੌਤ ਲਾਈ, ਮਹਾਰਾਜ ਨੂੰ ਕਿਹਾ, ਮਹਾਰਾਜ ਦੱਸੋ ਕੀ ਹੁਕਮ ਹੈ ਤੁਹਾਡਾ? ਅਕਾਲ ਪੁਰਖ ਵਾਹਿਗੁਰੂ ਰੱਬ ਪਰਮਾਤਮਾ ਕਹਿੰਦਾ ਤੈਨੂੰ ਮਾਤ ਲੋਕ 'ਚ ਭੇਜ ਦਿਆਂ ਦੁਸ਼ਟ ਦਮਨ ਮਾਤ ਲੋਕ 'ਚ। ਇਹ ਮਾਤ ਲੋਕ ਦਾ ਬਿਰਵਾ ਪਾਇਆ ਗੁਰ ਸੰਗਤ ਜੀਓ, ਦੁਸ਼ਟ ਦਮਨ ਮਹਾਰਾਜ ਨੇ ਹੱਥ ਜੋੜ ਲਏ, ਲੰਮਾ ਪੈ ਕੇ ਸਤਿਗੁਰੂ ਦੇ ਚਰਨਾਂ 'ਚ ਡੰਡੌਤ ਲਾਈ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚੱਲੇ ਤਬ ਜਗਤ ਮੇਂ ਜਬ ਤੁਮ ਕਰੋ ਸਹਾਇ। ਸੱਚੇ ਪਾਤਸ਼ਾਹ, ਮੇਰਾ ਮਨ ਨਹੀਂ ਤੁਹਾਡੇ ਚਰਨਾਂ ਤੋਂ ਦੂਰ ਹੋਣ ਨੂੰ ਕਹਿੰਦਾ, ਤੁਸੀਂ ਮੈਨੂੰ ਨਾ ਭੇਜੋ, ਆਪਣੇ ਚਰਨਾਂ ਨਾਲ ਲਾ ਕੇ ਰੱਖੋ। ਮਹਾਰਾਜ ਕਹਿੰਦੇ, ਤੇਰੇ ਬਿਨਾਂ ਉਹ ਮੋਰਚਾ ਸਰ ਨਹੀਂ ਹੁੰਦਾ, ਦੁਸ਼ਟ ਦਮਨ ਜਾਣਾ ਪਊ। ਹੁਣ ਦੁਸ਼ਟ ਦਮਨ ਮਹਾਰਾਜ ਦੋਨੇ ਹੱਥ ਜੋੜ ਕੇ ਪਰਮੇਸ਼ਰ ਦੇ ਚਰਨਾਂ 'ਚ ਬੇਨਤੀ ਕਰਦੇ ਨੇ ਕਿ ਭੇਜਦੇ ਤਾਂ ਹੋ ਮਹਾਰਾਜ, ਕਿਤੇ ਭੇਜ ਕੇ ਮੇਰਾ ਪਤਾ ਸਤਾ ਹੀ ਨਾ ਲਓ, ਮੈਂ ਉੱਥੇ ਡਾਮਾਡੋਲ ਹੋਇਆ ਤੁਰਿਆ ਫਿਰਾਂ। ਮਹਾਰਾਜ ਕਿਰਪਾ ਕਰੋ, ਅਨੰਤ ਕਲਾ ਸ਼ਕਤੀ ਦਿਓ ਮੈਨੂੰ। ਜਿਵੇਂ ਦੁਸ਼ਟ ਦਮਨ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਤੋਂ ਤਾਕਤ ਮੰਗਦੇ, ਸੁਣੋ ਕਵਿਤਾ ਦੇ ਰੂਪ 'ਚ, ਇਹੋ ਬੇਨਤੀ ਹੈ ਬਈ।
ਹੱਥ ਜੋੜ ਕੇ ਆਖਦੇ ਹੇਮਕੁੰਟ ਦੇ ਵਾਸੀ, ਕਿਰਪਾ ਕਰ ਦਿਓ ਦਾਸ ਤੇ ਦੇਵੋ ਕੱਟ 84, ਕਿਰਪਾ ਕਰ ਦਿਓ ਦਾਸ ਤੇ ਦੇਵੋ ਕੱਟ 84।
ਲੈ ਕੇ ਤੁਹਾਡੀ ਆਗਿਆ ਮੈਂ ਕਦਮ ਉਠਾਵਾਂ, ਕਿਰਪਾ ਕਰ ਜੋ ਦਾਸ ਤੇ ਜਾਂ ਪੰਥ ਸਜਾਵਾਂ, ਕਿਰਪਾ ਕਰ ਜੋ ਦਾਸ ਤੇ ਜਾਂ ਪੰਥ ਸਜਾਵਾਂ।
ਓ ਸ਼੍ਰੀ ਗੁਰੂ ਨਾਨਕ ਦੇਵ ਜੀ ਜੋ ਬੂਟਾ ਲਾਇਆ, ਉਸ ਬੂਟੇ ਨੂੰ ਲੋਚਦਾ ਹੁਣ ਆਪਣਾ ਪਾਇਆ, ਉਸ ਬੂਟੇ ਨੂੰ ਲੋਚਦਾ ਹੁਣ ਆਪਣਾ ਪਾਇਆ।
ਪੁੱਤਰਾਂ ਦਾ ਖੂਨ ਮੈਂ ਬੂਟੇ ਵਿੱਚ ਪਾਵਾਂ, ਕਿਰਪਾ ਕਰ ਜੋ ਦਾਸ ਤੇ ਜਾਂ ਪੰਥ ਸਜਾਵਾਂ, ਕਿਰਪਾ ਕਰ ਜੋ ਦਾਸ ਤੇ ਜਾਂ ਪੰਥ ਸਜਾਵਾਂ।
ਔਰੰਗਾ ਬੈਠਾ ਤਖਤ ਤੇ ਜੋ ਜ਼ੁਲਮ ਕਮਾਵੇ, ਐਸਾ ਸਾਜੂ ਖਾਲਸਾ ਉਹਦਾ ਮੁਖ ਬਮਾਵੇ, ਐਸਾ ਸਾਜੂ ਖਾਲਸਾ ਉਹਦਾ ਮੁਖ ਬਮਾਵੇ।
ਜਾ ਕੇ ਦੁਖੀ ਗਰੀਬ ਦੀ ਮੈਂ ਧੀ ਤਰਾਵਾਂ, ਕਿਰਪਾ ਕਰ ਜੋ ਦਾਸ ਤੇ ਜਾਂ ਪੰਥ ਸਜਾਵਾਂ, ਕਿਰਪਾ ਕਰ ਜੋ ਦਾਸ ਤੇ ਜਾਂ ਪੰਥ ਸਜਾਵਾਂ।
ਓ ਜਿਹੜਾ ਜ਼ੁਲਮ ਕਮਾਵੰਦਾ ਹੀ ਕਰਦਾ ਮਨ ਆਈਆਂ, ਮੈਨੂੰ ਪਾਵਰਾਂ ਦੇ ਦਿਓ ਮੈਂ ਕਰਾਂ ਸਫਾਈਆਂ, ਮੈਨੂੰ ਪਾਵਰਾਂ ਦੇ ਦਿਓ ਮੈਂ ਕਰਾਂ ਸਫਾਈਆਂ।
ਓ ਨੀਵਾਂ ਹੋ ਕੇ ਤੁਸਾਂ ਤੋਂ ਇਹੋ ਵਰ ਪਾਵਾਂ, ਕਿਰਪਾ ਕਰ ਦਿਓ ਦਾਸ ਤੇ ਜਾਂ ਪੰਥ ਸਜਾਵਾਂ, ਕਿਰਪਾ ਕਰ ਦਿਓ ਦਾਸ ਤੇ ਜਾਂ ਪੰਥ ਸਜਾਵਾਂ।
ਓ ਜਿਹੜਾ ਨੀਵਾਂ ਹੋ ਗਿਆ, ਉਹਦੇ ਹੱਥ ਨਹੀਂ ਚੱਕਦਾ। ਕਰੋ ਟਾਕਰਾ ਜ਼ੁਲਮ ਦਾ, ਨਾ ਪਿੱਛੇ ਹਟਦਾ। ਕਰੋ ਟਾਕਰਾ ਜ਼ੁਲਮ ਦਾ, ਨਾ ਪਿੱਛੇ ਹਟਦਾ।
ਓ ਜਿਹੜਾ ਚੱਲੂ ਸੱਚ ਤੇ ਉਹਨੂੰ ਸੀਸ ਨਿਵਾਵਾਂ, ਸੀਸ ਨਿਵਾਵਾਂ, ਕਿਰਪਾ ਕਰ ਦਿਓ ਦਾਸ ਤੇ ਜਾਂ ਪੰਥ ਸਜਾਵਾਂ, ਕਿਰਪਾ ਕਰ ਦਿਓ ਦਾਸ ਤੇ ਜਾਂ ਪੰਥ ਸਜਾਵਾਂ।
ਓ ਮਾਤ ਲੋਕ ਵਿੱਚ ਭੇਜ ਕੇ ਤੁਸੀਂ ਅੰਗ ਸੰਗ ਰਹਿਣਾ, ਜਿਹੜੀ ਸੇਵਾ ਦੇਈਦੀ ਏ ਉਹ ਫਰਕ ਨਹੀਂ ਪੈਣਾ, ਜਿਹੜੀ ਸੇਵਾ ਦੇਈਦੀ ਏ ਉਹ ਫਰਕ ਨਹੀਂ ਪੈਣਾ।
ਆਈ ਜਿੰਦ ਪਿਆਰੀ ਆਪਣੀ ਹਿੰਦ ਲੇਖੇ ਲਾਵਾਂ, ਕਿਰਪਾ ਕਰ ਦਿਓ ਦਾਸ ਤੇ ਜਾਂ ਪੰਥ ਸਜਾਵਾਂ, ਕਿਰਪਾ ਕਰ ਦਿਓ ਦਾਸ ਤੇ ਜਾਂ ਪੰਥ ਸਜਾਵਾਂ।
ਹੋਰ ਨਹੀਂ ਕੁਝ ਮੰਗਦਾ, ਬਸ ਕਿਰਪਾ ਤੇਰੀ, ਪੰਥ ਦੀ ਸਰਾ ਸਾਜਣ, ਇਹੋ ਮੰਗ ਮੇਰੀ। ਪੰਥ ਦੀ ਸਰਾ ਸਾਜਣ, ਇਹੋ ਮੰਗ ਮੇਰੀ।
ਉਹ ਤੁਹਾਡਾ ਪੁੱਤਰ ਹੋ ਗਿਆ, ਹੁਣ ਆਗਿਆ ਚਾਹਵਾਂ, ਕਿਰਪਾ ਕਰ ਦਿਓ ਦਾਸ ਤੇ ਜਾਂ ਪੰਥ ਸਜਾਵਾਂ, ਕਿਰਪਾ ਕਰ ਦਿਓ ਦਾਸ ਤੇ ਜਾਂ ਪੰਥ ਸਜਾਵਾਂ।
ਓ ਮਾਤ ਲੋਕ ਵਿੱਚ ਭੇਜ ਕੇ ਤੁਸੀਂ ਅੰਗ ਸੰਗ ਰਹਿਣਾ, ਜਿਹੜੀ ਸੇਵਾ ਦੇਈਦੀ ਏ ਉਹ ਫਰਕ ਨਹੀਂ ਪੈਣਾ, ਜਿਹੜੀ ਸੇਵਾ ਦੇਈਦੀ ਏ ਉਹ ਫਰਕ ਨਹੀਂ ਪੈਣਾ।
ਸ਼ੇਖਪੁਰੇ ਅਵਤਾਰ ਤੋਂ ਇਤਿਹਾਸ ਲਿਖਾਵਾਂ, ਇਤਿਹਾਸ ਲਿਖਾਵਾਂ, ਕਿਰਪਾ ਕਰ ਦਿਓ ਦਾਸ ਤੇ ਮੈਂ ਕਿਰਪਾ ਕਰ ਦਿਓ ਦਾਸ ਤੇ ਜਾਂ ਪੰਥ ਸਜਾਵਾਂ।
ਜਾਂ ਪੰਥ ਸਜਾਵਾਂ।